ਕਰੇ ਵਿਵੇਕ, ਆਪੇ ਏਕ ਆਪੇ ਅਨੇਕ, ਕਰੇ ਰਖੀ ਗਿਆ ਨਹੀਂ ਜਾਏ, ਨਾਨਕ ਸਾਧੂ ਰਿਆ ਕਮਾਏ, ਆਪ ਜੋਨ ਪਾਏ। ਸੰਤ ਕੇ ਦੁਖ ਉਤਰੀ ਜੋਨ ਕਿਰਪਾਏ, ਸੰਤ ਕੇ ਸੰਤ ਦੋਖੀ ਕਾ ਜਾਗੋ ਨਾਇ, ਨਾਨਕ ਸੰਤ ਪਾਵੇ ਤਾਂ ਹੋਏ ਵੀ ਗਤ ਪਾਏ। ਸੰਤ ਕੈ ਨੂੰ ਮਾਪ ਗਾਈ, ਸੰਤ ਨੂੰ ਵਿਟੇ ਨ ਪਾਏ। ਸੰਤ ਕੈ ਨੂੰ ਮਾ ਪਿਆਰਾ, ਸੰਤ ਨੂੰ ਪਰਮੇਸ਼ਰ ਪਾਰਾ। ਸੰਤ ਕੈ ਨੂੰ ਮਗਨਾ ਦੇਹੀਨ, ਸੰਤ ਕੈ ਨੂੰ ਦੁਖੀਆ ਦੀਨ। ਸੰਤ ਕੈ ਨੂੰ ਕੋ ਸਰਬ ਲੋਕ, ਸੰਤ ਕੈ ਨੂੰ ਕੋ ਸਦਾ ਵਿਯੋਗ। ਸੰਤ ਕੈ ਨੂੰ ਸੰਤ ਪਾਵੇ ਸੰਤ ਪਾਵੇ ਹੋਏ ਮੋਖ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤ ਕੇ ਦੋਖੀ ਕੋ ਡਾਨ ਲਾਗੇ, ਸੰਤ ਕੇ ਦੋਖੀ ਕੋ ਸਭ ਤੇ ਆਕੀ ਕਦੇ ਕਾਜ ਨਾ ਪਹੁੰਚੇ। ਸੰਤ ਕੇ ਦੋਖੀ ਕੋ ਧਿਆਨ ਫਰਮਾਈਐ, ਸੰਤ ਕਾ ਦੋਖੀ ਉਜੜ ਪਾਈਐ। ਸੰਤ ਕਾ ਦੋਖੀ ਅੰਦਰ ਤੇ ਸੋਤਾ, ਜੋ ਸਾਥ ਬਿਨ ਮਿਰਤਕ ਕੀ ਜੋਤਾ। ਸੰਤ ਕੇ ਦੋਖੀ ਕੀ ਚੜ ਕਿਛ ਨਾਹੀ, ਆਪਣ ਬੀਜ ਆਪੇ ਹੀ ਖਾਏ। ਸੰਤ ਕੇ ਦੋਖੀ ਕੋ ਅਵਰ ਨਾ ਰਾਖਣਹਾਰ, ਨਾਨਕ ਸੰਤ ਪਾਵੇ ਤਾਂ ਲੈ ਉਬਾਰ। ਸੰਤ ਕਾ ਦੋਖੀ ਇਉ ਬਿਲਲਾਏ, ਜੋ ਜਲ ਵਿੱਚ ਮਛਲੀ ਤੜਫੜਾਏ। ਸੰਤ ਕਾ ਦੋਖੀ ਭੁੱਖਾ ਨਹੀਂ ਰਾਜੇ, ਜੋ ਪਾਵਕ ਈਂਧਨ ਨਹੀਂ ਤਰਾਪੇ। ਸੰਤ ਕਾ ਦੋਖੀ ਚੁੜੇ ਅਕੇਲਾ, ਜੋ ਗੁਆਰ ਤਿਲ ਖੇਤ ਮੈਂ ਦੁਏਲਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਭ ਵਿਦਿਆ ਕੈਦ, ਕਿਤ ਨਿੰਦਕ ਕਾ ਤੋਰੀ ਪਿਆ। ਸੰਤ ਕੇ ਦੋਖੀ ਕੀ ਬੁਝਣਾ ਆਸਾ, ਸੰਤ ਕਾ ਦੋਖੀ ਉੜ ਚਲੇ ਨਾ ਮਿਟੇ ਕੋਈ, ਨਾਮ ਜਾਣ ਛੁਟਾ ਸੋਏ। ਸਭ ਕਰ ਤਿਸ ਕੇ ਕਰਨੇ ਆਸ, ਸਦਾ ਸਦਾ ਤਿਸ ਕੋ ਨਮਸਕਾਰ, ਪ੍ਰਭ ਕੀ ਉਸਤਤ ਰੋਜ਼ ਦਿਨ ਰਾਤ। ਵਡ ਭਾਗੀ ਨਾਨਕ ਜਨ ਸਿਮਰੋ ਹਰ ਹਰ ਰਾਏ। ਏਕ ਆਸ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ। ਮਨ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਜਿਸ ਕੇ ਦੀਏ ਰਹੇ ਅਘਾਏ, ਬਹੁ ਨਜ਼ਰ ਨਾ ਲਾਗੇ ਆਏ। ਮਾਰੇ ਰਾਖੇ ਕੋ ਆਪ, ਮਨ ਕੇ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਆਪੇ ਮੇਲੇ ਕਿਰਪਾਲ, ਗੁਰ ਕਾ ਸ਼ਬਦ ਜਪ ਰਹੇ ਨਿਹਾਲ। ਉਨਕੀ ਸੇਵਾ ਸੇਵੀ ਲਾਗੇ, ਜਿਸ ਨੂੰ ਕਿਰਪਾ ਕਰੇ ਵਡ ਭਾਗੇ। ਨਾਮ ਜਸ ਪਾਵੇ ਵਿਸਰਾਮ, ਨਾਨਕ ਦਿਨ ਪ੍ਰਗੋਤ।
ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ। ਅੱਜ ਅਸੀਂ Nakodar ਦੇ ਸ਼ੰਕਰ ਰੋਡ ਤੇ ਖੜੇ ਹਾਂ, ਜਿੱਥੇ ਕਿ ਸਿਧਾਣਾ tent ਹਾਊਸ ਵੱਲੋਂ ਇੱਕ ਜਿਹੜਾ ਆਪਣਾ tent ਹਾਊਸ ਜਿਹੜਾ ਨਵਾਂ ਖੋਲ੍ਹਿਆ ਗਿਆ ਆ ਔਰ ਸਾਡੇ ਨਾਲ ਇੱਥੇ ਭਾਈ ਸਾਹਿਬ ਖੜੇ ਆ ਓਨਰ ਉਹਨਾਂ ਦੇ। ਭਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਸਭ ਨੂੰ ਜੀ, ਸ਼ਹਿਰ ਵਾਸੀਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸਿਧਾਣਾ ਸਾਹਿਬ, ਕੀ ਕੀ ਆਪਣਾ ਜਿਹੜਾ ਸਾਰਾ ਜਿਹੜਾ tent ਹਾਊਸ ਦੇ ਵਿੱਚ ਕੀ ਕੀ ਆਈਟਮਸ ਰੱਖੀਆਂ ਆ, ਕੀ ਕੀ ਜਿਹੜੀ ਓਪਨਿੰਗ ਕੀਤੀ ਹੈ ਇਹਦੇ ਵਿੱਚ?
ਜਿੱਦਾਂ tent ਵਿੱਚ ਅੱਗੇ ਕੀ ਹੁੰਦਾ ਸੀਗਾ, ਜਿੱਦਾਂ ਵੀ ਜਿੱਦਾਂ ਪੁਰਾਣਾ ਟਾਈਪ ਹੁੰਦਾ ਸੀਗਾ ਵੀ ਉਹ ਸਿਲਵਰ ਹੋ ਗਿਆ, ਡੂੰਘਾ, ਕੋਈ ਦਿਖਾਉਣੀ ਨਹੀਂ ਚੀਜ਼। ਆਪਾਂ ਉਹ ਕੰਮ ਨਹੀਂ, ਆਪਾਂ ਸ਼ੋਅ ਪੂਰਾ ਡਿਸਪਲੇ ਕੀਤਾ ਵਾ। ਸਾਰਾ ਗੋਲਡਨ ਸਿਸਟਮ ਲਿਆਂਦਾ, ਕਰੋਕਰੀ ਵੀ ਗੋਲਡਨ ਹੈ, ਚਮਚ ਤੱਕ ਵੀ ਗੋਲਡਨ ਹੋਊਗਾ। ਵੀ ਜਿਹੜੇ ਕੂਲਰ ਵਗੈਰਾ ਵਾ, ਜਿੱਦਾਂ ਜਲੰਧਰ ਆਪਣੇ Nakodar ਸ਼ਹਿਰ ਵਾਸੀਆਂ ਨੂੰ ਜਲੰਧਰ ਜਾਣਾ ਪੈਂਦਾ ਸੀਗਾ ਲੈਣ ਵਾਸਤੇ, ਉਹ ਕੰਮ ਨਹੀਂ। ਰੈਂਟ ਤੇ ਜਲੰਧਰ ਵਾਲਾ ਰੇਟ ਹੀ Nakodar ਦੇਵਾਂਗੇ ਹੁਣ ਅਸੀਂ ਕੂਲਰ ਦਾ ਵੀ, ਪੱਖੇ ਦਾ ਵੀ ਤੇ ਵੱਡੇ ਕੂਲਰ ਦਾ ਵੀ।
ਹਾਂਜੀ, ਜੋ ਕਿ ਸਾਹਮਣੇ ਡਿਸਪਲੇ ਕੀਤਾ ਹੋਇਆ ਆ।
ਇਹ ਸਿਡਾਣਾ ਸਾਹਿਬ, ਜਿੱਦਾਂ ਹੁਣ ਕਿਸੇ ਨੇ ਕੋਈ ਵੱਡੇ ਇਵੈਂਟ ਕਰਾਉਣੇ ਹੁੰਦੇ ਆ, ਆਪਣੇ ਕੋਲ ਸਾਰੇ ਉਹਦੇ ਅਰੇਂਜਮੈਂਟਸ ਹੈਗੇ ਆ?
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਕੈਟਰਿੰਗ ਦਾ ਵੀ ਅਵੇਲੇਬਲ ਆ, ਸਿਕਿਉਰਿਟੀ ਤੋਂ ਲੈ ਕੇ ਅਸੀਂ ਪ੍ਰੋਪਰ ਸਿਕਿਉਰਿਟੀ ਵੀ ਨਾਲ ਦਿੰਦੇ ਆ। ਹਾਂਜੀ, ਜੋ ਵੀ ਜਿੱਦਾਂ ਜੇ ਸਿਕਿਉਰਿਟੀ ਚਾਹੀਦੀ ਹੋਵੇ ਜਾਂ ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ, ਜਿੱਦਾਂ ਜੋ ਕਿ ਫੋਟੋ ਪ੍ਰੋਵਾਈਡ ਕਰਦਾ ਸਾਨੂੰ, ਫੋਟੋ ਰੈਫਰ ਕਰਦਾ, ਸਾਨੂੰ ਇੱਦਾਂ ਚਾਹੀਦਾ, ਅਸੀਂ ਸੇਮ ਉਸੇ ਦੀ ਕਾਪੀ ਬਣਾ ਕੇ ਦਿੰਦੇ ਆ। ਹਾਂਜੀ, ਥੀਮ ਤਿਆਰ ਕਰਕੇ ਦੇਵਾਂਗੇ ਅਸੀਂ ਪੂਰਾ।
ਕਿੰਨੀ ਕੁ ਟੀਮ ਤੁਹਾਡੀ ਜਿਹੜੀ ਇਹ ਸਾਰਾ ਵਰਕ ਕਰਦੀ ਹੈ ਭਾਜੀ?
ਇਹ ਤਾਂ ਦੇਖੋ ਜੀ ਗੈਦਰਿੰਗ ਦੇ ਹਿਸਾਬ ਨਾਲ ਆ। ਜੇ ਮੰਨ ਲਓ 100 ਬੰਦੇ ਗੈਦਰਿੰਗ, ਉਹਨੂੰ 15 ਬੰਦੇ ਟੀਮ ਲੀਡ ਕਰ ਰਹੀ ਆ, 10 ਬੰਦੇ, ਹਰੇਕ ਦਾ ਆਪਣਾ ਆਪਣਾ ਅੱਡ ਅੱਡ ਡਿਪਾਰਟਮੈਂਟ ਆ। ਜਿੱਦਾਂ ਆਹ ਡੈਕੋਰੇਸ਼ਨ ਦਾ ਅੱਡ ਡਿਪਾਰਟਮੈਂਟ ਆ, ਕੈਟਰਿੰਗ ਦਾ ਅੱਡ ਡਿਪਾਰਟਮੈਂਟ ਆ, ਹਰੇਕ ਦਾ ਬੰਦੇ ਦਾ ਆਪਣੇ ਆਪਣੇ ਇੱਕ ਜ਼ਿੰਮੇਵਾਰੀ ਆ।
ਤੇ ਭਾਜੀ, ਜਿਵੇਂ ਤੁਹਾਡੇ ਨਾਲ ਸਾਰਿਆਂ ਨੇ ਸੰਪਰਕ ਕਰਨਾ ਹੋਵੇ, ਕਿ ਇੰਨੇ ਤੁਹਾਡੇ ਕੰਟੈਕਟ ਨੰਬਰ ਕੀ ਹੈਗੇ ਆ?
ਸਾਡੇ ਦੋ ਕੰਟੈਕਟ ਨੰਬਰ ਹੈ ਜੀ, ਇੱਕ ਹੈਗਾ 9888308341 ਤੇ ਦੂਜਾ ਨੰਬਰ ਹੈਗਾ ਵਾ 99685 48234।
ਤੇ ਆਪਣਾ ਸ਼ੁਭ ਨਾਮ ਕੀ ਹੈਗਾ ਪੂਰਾ?
ਮੇਰਾ ਨਾਮ ਬਵਨਪ੍ਰੀਤ ਸਿੰਘ ਹੈ ਜੀ, ਮੇਰੇ ਛੋਟੇ ਭਰਾ ਦਾ ਨਾਮ ਗਗਨਦੀਪ ਸਿੰਘ ਹੈ ਜੀ। ਹਾਂਜੀ।
ਤੇ ਭਾਜੀ, ਜਿਵੇਂ ਸ਼ਹਿਰ ਵਾਸੀਆਂ ਲਈ ਤੁਸੀਂ ਕੋਈ ਸਪੈਸ਼ਲ ਡਿਸਕਾਊਂਟ ਵੀ ਦਵੋਗੇ?
ਮੈਂ ਕਿਹਾ ਜੀ ਬਿਲਕੁਲ, ਤੁਸੀਂ ਤੁਹਾਡੇ ਥਰੂ ਆਉਣਗੇ ਤਾਂ ਜ਼ਰੂਰ ਦੇਵਾਂਗੇ ਜੀ। ਹਾਂਜੀ, ਇਹ ਵੀਡੀਓ ਸ਼ੇਅਰ ਕਰਕੇ ਆਉਣ, ਜ਼ਰੂਰ ਦੇਵਾਂਗੇ ਜੀ।
Thank you ਜੀ। ਇਹ ਸਨ ਸਾਡੇ ਨਾਲ ਸਿਡਾਣਾ ਸਾਹਿਬ ਵੀ, ਇਹਨਾਂ ਨੇ ਦੱਸਿਆ ਵੀ ਅਸੀਂ ਡਿਸਕਾਊਂਟ ਵੀ ਦੇਵਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਨਵੇਂ ਜਿਹੜਾ tent ਹਾਊਸ ਇਹਨਾਂ ਨੇ ਓਪਨਿੰਗ ਕੀਤੀ ਆ, ਔਰ ਇੱਕ ਵਾਰੀ ਸਾਰੇ ਮੈਂ ਕਹਿੰਦਾ ਵੀ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।